ਉਹਨੂੰ ਪੌਜ਼ ਕਰਕੇ ਪੌਜ਼ ਕਰਕੇ ਸਾਈਡ ਤੇ।
ਕਰਦਾ।
ਅੱਜ ਤਾਂ ਲਾ ਬੂਟਾ ਲਾ, इसको ਪਾਣੀ ਡਾਲਾਂਗੇ ਫਿਰ।
ਪਾਣੀ ਲਾਉਣ ਦੀ ਰਹਿਣ ਦਿਆ ਕਰ।
ਨਹੀਂ, ਡੂੰਘਾ ਤੇ ਕਰਨ ਦੇ।
ਕੋਈ ਉਹਨੂੰ ਮੈਂ ਕਹਿਣ ਡਿਆ ਵੀ ਡੂੰਘਾ ਤੇ ਕਰ ਲਿਆ ਕਰਨਾ, ਪਾਣੀ ਵੀ ਉੱਤੇ ਰਹਿਣਾ।
ਉਹ ਡੂੰਘਾ ਹੈ ਪਾਪਾ ਜੀ, ਡੂੰਘਾ ਹੈ, ਬਹੁਤ ਡੂੰਘਾ ਹੈ।
ਲਾ ਲਗਾਓ ਇਸਮੇਂ।
ਲੈ ਵੀ ਕੁਲਵੰਤ ਸਿੰਘ, ਆ ਲਾਤਾ ਈ ਤੇਰੀਆਂ ਜੜ੍ਹਾਂ ਦੇ ਵਿੱਚ ਤੂੰ।
ਵਧੀਆ ਕੀਤਾ।
ਉਹ
ਪਾਓ ਜੀ।
ਤੂੰ ਵੀ ਕੀ ਯਾਦ ਰੱਖੇ, ਤੂੰ ਵੀ ਕੀ
ਥੱਲੇ ਥੱਲੇ ਮਿੱਟੀ ਭਰ ਦੇ, ਥੱਲੇ ਥੱਲੇ
ਥੱਲੇ ਉੱਤੇ ਉੱਤੇ ਰਹਿਣ ਦੇ, ਉੱਤੇ ਰਹਿਣ ਦੇ।
ਯਾਦ ਰੱਖੇ।
ਕਲਮ ਤੱਕ ਨਾ।
ਆਹੋ, ਉੱਤੇ ਨਹੀਂ, ਥੱਲੇ ਥੱਲੇ ਹੀ ਭਰਾਂਗੇ।
ਹੂੰ।
ਚੱਲ ਪਾਉ ਹੋ ਪਰਾ ਮਾੜਾ ਜਿਹਾ ਇੱਥੋਂ ਇੱਥੇ ਪੁੱਟੀਏ।
ਭਾਊ ਆਪਾਂ ਨਹੀਂ ਛਾਵੇਂ ਬਾਂਗੇ, ਕੋਈ ਤੇ ਬਹੂਗਾ ਜੀ।
ਹੂੰ
ਜਾ ਯਾਰ, ਮੜੀਆਂ ਜਾਣ ਕੇ ਗੱਲ ਨਹੀਂ ਬੋਲਣੀ, ਆਪਾਂ ਛਾਵੇਂ ਪਾਵਾਂਗੇ।
ਆਪਾਂ ਉਹ ਕਟਵਾ ਮਾਰੀ, ਇੱਕ ਤੋਂ ਬਾਅਦ ਮਾਰ।
ਕੀ ਗੱਲ ਹੈ?
ਮੈਂ ਵੀਡੀਓ ਦੂਜੀ ਤਰ੍ਹਾਂ ਬਣਾਉਣਾ, ਦੂਜੀ ਤਰ੍ਹਾਂ ਵੀਡੀਓ ਬਣਾਉਣਾ।
ਇਹਨਾਂ ਵੱਢ ਲਿਆ।
ਲਿਆ ਇੱਧਰ ਓਏ, ਪਲੇਟ ਲੈ ਕੇ ਆਇਆ।
ਇਹਦੇ ਪਾਣੀ ਪਾ ਥੋੜਾ ਜਿਹਾ, ਪਾਣੀ ਚ ਥੋੜਾ ਜਿਹਾ ਪਾਣੀ।
ਸੇਵ ਕਰਾਂ ਤੇਰੀ। ਉਹ ਵੀ ਸ਼ਰਾਰਤ ਨਾਲ ਫੇਰ ਪਲੇਟ ਲੈਣ ਕੇ ਮੈਨੂੰ ਫੜਾਉਣ। ਕਿਆ ਕੰਮ ਕਰ ਤੂੰ ਆਪਣਾ, ਤੂੰ ਸਾਨੂੰ ਲੜਾਉਣ ਦੀਆਂ ਸਕੀਮਾਂ ਨਾ ਕਰਿਆ ਕਰ। ਹੈਲੋ, ਤੇਰੇ ਤੋਂ ਆਉਣ ਤੋਂ ਪਹਿਲਾਂ ਮੈਂ ਧਮਕੇ ਮਾਰਦਾ, ਮੈਂ ਕਿਹਾ ਮੈਂ ਸਾਰੇ ਰੁੱਖ ਪੁੱਟਦੇ ਨੇ, ਬਾਅਦ ਚ ਨਾ ਮੈਨੂੰ ਆਖੀ।
ਆ ਕਿਆ ਬੰਦਾ ਕੁਝ ਤੇ ਕਰਦਾ ਹੀ
ਪਤਾ ਹੋਰ ਮੈਂ ਕੀ ਕਰਾਂਗਾ।
ਸਤਿ ਸ਼੍ਰੀ ਅਕਾਲ ਜੀ। ਇਹ ਨੇ ਸਾਡੇ ਸਾਹਿਬ ਸਿੰਘ ਜੀ, ਇਹ ਕੁਲਵੰਤ ਸਿੰਘ ਜੀ, ਅੱਜ ਰੁੱਖ ਲਾਉਣ ਦੀ ਸੇਵਾ ਕਰ ਰਹੇ ਨੇ। ਇੱਧਰੋਂ ਵਿਰਕ ਸਾਹਿਬ।
ਵੀਰ ਬਣ ਕੇ ਦੱਸ ਦੇ, ਦਾਰੂ ਕੱਢ ਲਈ ਆ ਕਿ ਨਾ?
ਤੇ ਸੰਗਤ ਜੀ,
ਉਹ ਪਤਾ ਨਹੀਂ ਲੱਗਿਆ ਕੰਮ। ਵੀਰ ਬਣ ਕੇ ਦਾਰੂ ਦਾਰੂ ਕੱਢ ਲਈ ਕਿ ਨਾ?
ਵਾਧੂ ਬੂਟੇ ਲਾਤੇ ਆ।
ਦਾ ਘਰੋਂ ਨੂੰ ਇਹਨੂੰ ਫੋਨ ਕਰ ਦੋ।
ਹੁਣ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਮੀਂਹ ਪੈ ਜੇ ਵਧੀਆ ਜਿਹਾ, ਤਾਂ ਕਿ ਇਹ ਰੁੱਖ ਸਾਰੇ ਚੱਲ ਜਾਣ।
ਹਲੋ, ਇੰਨਾ ਮੀਂਹ ਪੈਣਾ, ਮੈਂ ਤੈਨੂੰ ਕੀ ਦੱਸਾਂ। ਆਹ ਨਾਲ ਲੈ ਲੈ ਪੰਜ ਸੱਤ ਕਿਲੋਮੀਟਰ ਤੇਰੇ ਟੈਂਟ ਗੱਡੀ ਵੀ ਹੌਲੀ ਹੌਲੀ ਚਲਾ ਕੇ ਲੈ ਕੇ।
ਤੇ ਸਾਡੀ ਟੀਮ ਹਰ ਰੋਜ਼ ਪਿੰਡ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਰੁੱਖ ਲਾ ਰਹੀ ਹੈ ਜੀ। ਤੇ ਟੀਮ ਸਾਡੀ ਨੇ ਸੰਕਲਪ ਲਿਆ ਆ, ਇੱਕ ਪ੍ਰਤੀਗਿਆ ਕੀਤੀ ਆ ਕਿ ਪਿੰਡ ਨੂੰ ਹਰਾ ਭਰਾ ਬਣਾ ਕੇ ਛੱਡਾਂਗੇ। ਕਰੋ ਜੀ ਫਿਰ ਸ਼ੇਅਰ।
ਛੱਡਣਾ ਕਿਉਂ ਤੈਨੂੰ?